ਭਾਰਤ ਦੇ ਖਿਲਾਫ ਟਰੰਪ ਜਿਹੜੇ ਆ ਕੁਝ ਫੈਸਲੇ ਵੀ ਲੈ ਰਹੇ ਨੇ, ਬਹੁਤ ਕੁਝ ਨਿਕਲ ਕੇ ਸਾਹਮਣੇ ਆਂਦਾ, ਫਿਰ ਈਰਖਾਲੂ ਕਿਉਂ ਇਸ ਮਾਮਲੇ ਤੇ ਸਮਝੌਤਾ ਹੋਇਆ ਜੀ?
ਜੀ। ਭਾਰਤ ਤੇ ਅਮਰੀਕਾ ਜਿਹੜੇ ਸੀਗੇ ਜੀ, ਉਹ ਪਹਿਲਾਂ ਸਮਝੌਤਾ ਕਰਨਾ ਚਾਹੁੰਦੇ ਸੀ, ਸਾਡੀ ਗੱਲਬਾਤ ਸ਼ੁਰੂ ਹੋਈ ਸੀਗੀ। FTA ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੈ, ਮੁਕਤ ਵਪਾਰ ਸਮਝੌਤਾ ਹੈਗਾ, ਉਹ ਪਹਿਲਾਂ ਯੂਰਪੀਅਨ ਯੂਨੀਅਨ ਨਾਲ ਹੋ ਗਿਆ, ਅਮਰੀਕਾ ਨਾਲ ਬਾਅਦ ਚ ਹੋਏਗਾ ਜਾਂ ਨਹੀਂ ਹੋਏਗਾ ਇਹ ਸਾਨੂੰ ਨਹੀਂ ਪਤਾ।
ਜੀ।
ਉਹ ਇਸ ਕਰਕੇ ਉਹ ਈਰਖਾਲੂ ਹੈ ਜੀ ਅਮਰੀਕਾ।
ਹੂੰ
ਉਹ ਕਹਿੰਦੇ ਵੀ ਸਾਡੇ ਨਾਲ ਕਿਉਂ ਨਹੀਂ ਹੋਇਆ।
ਹੂੰ ਹੂੰ
ਸ਼ਰਾਬ ਬੜੀ ਸਸਤੀ ਹੋ ਜਾਣੀ ਹੈ। ਸ਼ਰਾਬ ਤੇ ਪਹਿਲਾਂ ਜਿਹੜੀ ਯੂਰਪ ਤੋਂ ਆਉਂਦੀ ਸੀ, ਯੂਰਪੀਅਨ ਦੇਸ਼ਾਂ ਚੋਂ, 110% ਜਿਹੜੀ ਸੀਗੀ ਉਹਦੇ ਉੱਪਰ ਲੱਗਦੀ ਸੀ, ਡਿਊਟੀ ਲੱਗਦੀ ਸੀਗੀ, ਹੁਣ ਸਿਰਫ 20% ਲੱਗਣੀ ਹੈ।
ਜੀ। ਹੂੰ।
ਯੂਰਪੀਅਨ ਯੂਨੀਅਨ ਦੇ ਜਿਹੜੇ ਲੀਡਰ ਨੇ ਉਹ ਤੁਸੀਂ ਦੇਖੋ ਵੀ ਇੱਥੇ ਆਏ ਹੋਏ ਨੇ ਅੱਜ ਕੱਲ੍ਹ, ਉਹਨਾਂ ਨੇ 26 ਜਨਵਰੀ ਦੇ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਵੀ ਕੀਤੀ ਸੀ।
ਭਾਰਤੀ ਯੂਰਪੀਅਨ ਯੂਨੀਅਨ ਵਿਚਾਲੇ ਕਹਿੰਦੇ ਸਮਝੌਤਾ ਹੋਇਆ, ਜਿਸ ਤੋਂ ਅਮਰੀਕਾ ਜਿਹੜਾ ਉਹ ਈਰਖਾਲੂ ਹੋ ਗਿਆ। ਕਿਉਂ ਇਹ ਚੀਜ਼ਾਂ ਕਿਉਂ ਹੁੰਦੀਆਂ ਨੇ ਜਦੋਂ ਭਾਰਤ ਕਿਸੇ ਨਾਲ ਸਮਝੌਤਾ ਕਰਦਾ? ਜਾਂ ਦੇਖੋ, ਪਹਿਲਾਂ ਟਰੰਪ ਤੇ ਮੋਦੀ ਦੀ ਜਿਹੜੀ ਦੋਸਤੀ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਸੀਗੀਆਂ ਤੇ ਅੱਜ ਕੱਲ੍ਹ ਇਹ ਕੁਝ ਹੋਰ ਹੀ ਨਿਕਲ ਕੇ ਸਾਹਮਣੇ ਆ ਰਿਹਾ। ਅੱਜ ਜਿੱਦ ਗੱਲ ਕਰ ਲਈਏ, ਜੇ ਬਹੁਤ ਰਿਪੋਰਟਾਂ ਦੀ ਵੀ ਗੱਲ ਕਰ ਲਈਏ, ਜਿਸ ਤਰ੍ਹਾਂ ਭਾਰਤ ਦੇ ਖਿਲਾਫ ਟਰੰਪ ਜਿਹੜੇ ਆ ਕੁਝ ਫੈਸਲੇ ਵੀ ਲੈ ਰਹੇ ਨੇ, ਬਹੁਤ ਕੁਝ ਨਿਕਲ ਕੇ ਸਾਹਮਣੇ ਆਂਦਾ, ਫਿਰ ਈਰਖਾਲੂ ਕਿਉਂ ਇਸ ਮਾਮਲੇ ਤੇ ਸਮਝੌਤਾ ਹੋਇਆ ਜੀ?
ਜੀ ਬਿਲਕੁਲ। ਦਰਅਸਲ ਭਾਰਤ ਤੇ ਅਮਰੀਕਾ ਜਿਹੜੇ ਸੀਗੇ ਜੀ, ਉਹ ਪਹਿਲਾਂ ਸਮਝੌਤਾ ਕਰਨਾ ਚਾਹੁੰਦੇ ਸੀ, ਸਾਡੀ ਗੱਲਬਾਤ ਸ਼ੁਰੂ ਹੋਈ ਸੀਗੀ ਤੇ ਇਹ ਗੱਲਬਾਤ ਬਹੁਤ ਚਿਰਾਂ ਤੋਂ ਚੱਲ ਰਹੀ ਹੈ ਯੂਰਪੀਅਨ ਯੂਨੀਅਨ ਨਾਲ ਸਾਡੀ, ਲੇਕਿਨ ਸਮਝੌਤਾ ਪਹਿਲਾਂ FTA ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੈ, ਮੁਕਤ ਵਪਾਰ ਸਮਝੌਤਾ ਹੈਗਾ, ਉਹ ਪਹਿਲਾਂ ਯੂਰਪੀਅਨ ਯੂਨੀਅਨ ਨਾਲ ਹੋ ਗਿਆ, ਅਮਰੀਕਾ ਨਾਲ ਬਾਅਦ ਚ ਹੋਏਗਾ ਜਾਂ ਨਹੀਂ ਹੋਏਗਾ ਇਹ ਸਾਨੂੰ ਨਹੀਂ ਪਤਾ।
ਜੀ। ਹੂੰ। ਜੀ।
ਠੀਕ ਹੈ ਜੀ।
ਹੂੰ
ਤੇ ਉਹ ਇਸ ਕਰਕੇ ਉਹ ਈਰਖਾਲੂ ਹੈ ਜੀ ਅਮਰੀਕਾ। ਉਹ ਕਹਿੰਦੇ ਵੀ ਸਾਡੇ ਨਾਲ ਕਿਉਂ ਨਹੀਂ ਹੋਇਆ।
ਹੂੰ
ਹੁਣ ਦਰਅਸਲ ਕੀ ਹੈਗਾ, ਤੁਸੀਂ ਦੇਖੋ ਵੀ ਸਾਡੇ ਤੇ ਤਾਂ ਤੁਸੀਂ ਟੈਰਿਫ ਲਾਈ ਜਾਂਦੇ ਹੋ ਵੱਡੇ ਵੱਡੇ ਭਾਰੀ ਭਾਰੀ, ਹੈ ਨਾ, ਤੁਸੀਂ ਇਸ ਕਰਕੇ ਲਾਈ ਜਾਂਦੇ ਹੋ ਵੀ ਤੁਸੀਂ ਰੂਸ ਤੋਂ ਤੇਲ ਖਰੀਦਦੇ ਹੋ।
ਹੂੰ। ਜੀ।
ਰੂਸ ਤੋਂ ਤੇਲ ਖਰੀਦਣ ਦਾ ਹੁਣ ਮਤਲਬ ਅਸੀਂ ਤਾਂ ਤੇਲ ਖਰੀਦਣਾ ਹੀ ਆ, ਸਾਨੂੰ ਲੋੜ ਹੈਗੀ, ਲੇਕਿਨ ਪ੍ਰੈਸ਼ਰ ਪਾਇਆ ਜਾ ਰਿਹਾ ਬਹੁਤ ਜ਼ਿਆਦਾ ਭਾਰਤ ਦੇ ਉੱਪਰ ਵੀ ਇਹ ਹੁਣ ਜਿਹੜਾ ਹੁਣ ਯੂਰਪੀਅਨ ਯੂਨੀਅਨ ਤੋਂ ਨਾਲ ਸਮਝੌਤੇ ਕੀਤੇ ਨੇ, ਉਹਦੇ ਨਾਲ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਕਾਰਾਂ ਬਹੁਤ ਸਸਤੀਆਂ ਹੋ ਜਾਣਗੀਆਂ, ਕਾਰਾਂ ਤੋਂ ਲੈ ਕੇ ਦਵਾਈਆਂ ਤੱਕ ਬਹੁਤ ਸਸਤੀਆਂ ਜਿਹੜੀਆਂ ਯੂਰਪ ਤੋਂ ਆਉਂਦੀਆਂ ਸੀਗੀਆਂ ਉਹਨਾਂ 'ਤੇ ਜਿਹੜੀ ਡਿਊਟੀ ਆ ਬਹੁਤ ਜ਼ਿਆਦਾ ਘਟਾ ਦਿੱਤੀ ਗਈ, ਨਾ ਮਾਤਰ ਡਿਊਟੀ ਰਹਿ ਗਈ ਹੈ।
ਹੂੰ। ਜੀ। ਜੀ।
ਅਤੇ ਈਵਨ ਤੁਸੀਂ ਮੈਂ ਤੁਹਾਨੂੰ ਦੱਸਾਂ, ਇੱਕ ਸਾਡੇ ਕੁਝ ਸਾਥੀ ਜਿਹੜੇ ਸ਼ੌਕੀਨ ਨੇ, ਸ਼ਰਾਬ ਬੜੀ ਸਸਤੀ ਹੋ ਜਾਣੀ ਹੈ।
ਹੂੰ ਹੂੰ।
ਸ਼ਰਾਬ ਤੇ ਪਹਿਲਾਂ ਜਿਹੜੀ ਯੂਰਪ ਤੋਂ ਆਉਂਦੀ ਸੀ, ਯੂਰਪੀਅਨ ਦੇਸ਼ਾਂ ਚੋਂ, 110% ਜਿਹੜੀ ਸੀਗੀ ਉਹਦੇ ਉੱਪਰ ਲੱਗਦੀ ਸੀ, ਡਿਊਟੀ ਲੱਗਦੀ ਸੀਗੀ, ਹੁਣ ਸਿਰਫ 20% ਲੱਗਣੀ ਹੈ।
ਜੀ। ਹੂੰ। ਜੀ।
ਇੰਨਾ ਫਰਕ ਪੈ ਜਾਊਗਾ ਤੇ ਕਿਵੇਂ ਉਹ ਬਿਲਕੁਲ ਜਿਹੜਾ ਹੈਗਾ ਸਾਡੇ ਇਸ ਤਰ੍ਹਾਂ ਹੀ ਸਾਡਾ ਸਮਾਨ ਜਿਹੜਾ ਹੈਗਾ ਉੱਥੇ ਉਹਨਾਂ 'ਤੇ ਉਹ ਲੋਕ ਜਿਹੜੇ ਹੈਗੇ ਆ, ਉਹ ਦੇਸ਼ ਨੇ ਜਿਹੜੇ ਹੈਗੇ ਉਹ ਡਿਊਟੀ ਘਟਾਉਣਗੇ।
ਔਰ ਯੂਰਪੀਅਨ ਯੂਨੀਅਨ ਦੇ ਜਿਹੜੇ ਲੀਡਰ ਨੇ, ਉਹ ਤੁਸੀਂ ਦੇਖੋ ਵੀ ਇੱਥੇ ਆਏ ਹੋਏ ਨੇ ਅੱਜ ਕੱਲ੍ਹ। ਉਹਨਾਂ ਨੇ 26 ਜਨਵਰੀ ਦੇ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਵੀ ਕੀਤੀ ਸੀ। ਤੇ ਅਮਰੀਕਾ ਦਾ ਈਰਖਾਲੂ ਹੋਣਾ ਸੁਭਾਵਿਕ ਹੈਗਾ। ਅਮਰੀਕਾ ਜਿਹੜੇ ਹੈਗੇ ਆ, ਤੁਸੀਂ ਦੇਖੋ ਉਹਨਾਂ ਦੇ ਖਜ਼ਾਨਾ ਮੰਤਰੀ ਦਾ ਨਾਂ ਹੈ ਸਕਾਟ ਬੇਸੈਂਟ। ਉਹਨਾਂ ਦਾ ਬਿਆਨ ਆਇਆ ਹੈਗਾ। ਉਹਨਾਂ ਦਾ ਬਿਆਨ ਇਹ ਆਇਆ ਹੈਗਾ, ਉਹਨਾਂ ਨੇ ਅਮਰੀਕਾ ਯਾਨੀ ਯੂਰਪੀਅਨ ਯੂਨੀਅਨ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਸਾਡੇ ਨਾਲ ਗੱਲ ਕਰ ਰਿਹਾ ਉਹ, ਉਹਨਾਂ ਨੂੰ ਲੱਗਦਾ ਵੀ ਇਹ ਸਾਡੇ ਭਾਈਵਾਲ ਨੇ, ਕਿਉਂਕਿ ਪਿੱਛੋਂ ਕਈ ਨਾਟੋ ਦੇਸ਼ ਜਿਹੜੇ ਹੈਗੇ ਆ ਯੂਰਪ ਦੇ, ਉਹ ਉਹਨਾਂ ਦੇ ਭਾਈਵਾਲ ਨੇ, ਤੇ ਉਹਨਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ ਬਈ ਤੁਸੀਂ ਰਸ਼ੀਆ ਦਾ ਹੀ ਤੇਲ ਭਾਰਤ ਤੋਂ ਖਰੀਦ ਰਹੇ ਹੋ। ਅਸਲ ਦੇ ਵਿੱਚ ਪਤਾ ਕੀ ਹੈਗਾ, ਜਦ ਤੋਂ ਪਿਛਲੇ ਟਾਈਮ ਤੋਂ ਅਮਰੀਕਾ ਨੇ ਰਸ਼ੀਆ ਦੀ ਤੇਲ ਖਰੀਦਣ ਤੇ ਪਾਬੰਦੀ ਲਾਈ ਹੋਈ ਸੀ, ਲੇਕਿਨ ਭਾਰਤ ਤੇਲ ਖਰੀਦਦਾ ਰਿਹਾ। ਭਾਰਤ ਤੇਲ ਉੱਥੋਂ ਸਸਤਾ ਖਰੀਦਦਾ ਸੀ, ਕਿਉਂਕਿ ਅਮਰੀਕਾ ਰਸ਼ੀਆ ਤੋਂ ਜਿਹੜਾ ਸੀ ਹੋਰ ਦੇਸ਼ ਖਰੀਦਣੋਂ ਬੰਦ ਹੋ ਗਏ ਸੀ, ਕਿਉਂਕਿ ਅਮਰੀਕਾ ਦਾ ਦਬਾਅ ਸੀ, ਤੇ ਰਸ਼ੀਆ ਨੇ ਆਪਣੇ ਤੇਲ ਦੀ ਕੀਮਤ ਬਹੁਤ ਜ਼ਿਆਦਾ ਘਟਾ ਦਿੱਤੀ ਸੀਗੀ, ਤੇ ਉਹ ਭਾਰਤ ਨੇ ਉੱਥੋਂ ਖਰੀਦਣਾ ਸ਼ੁਰੂ ਕਰ ਦਿੱਤਾ, ਤੇ ਉਹ ਜਿਹੜਾ ਤੇਲ ਅਸੀਂ ਖਰੀਦਦੇ ਸੀ ਉਹ ਮਹਿੰਗੇ ਭਾਅ ਅਸੀਂ ਯੂਰਪੀਅਨ ਕੰਟਰੀਜ਼ ਨੂੰ ਵੇਚਦੇ ਸੀ। ਉਹਦਾ ਜਿਹੜਾ ਖਜ਼ਾਨਾ ਮੰਤਰੀ ਨੇ ਹੁਣ ਇਹ ਬਿਆਨ ਦਿੱਤਾ ਅਮਰੀਕਾ ਦੇ ਨੇ ਵੀ ਤੁਸੀਂ ਇੱਕ ਤਰ੍ਹਾਂ ਰਸ਼ੀਆ ਦੀ ਹੈਲਪ ਕਰ ਰਹੇ ਹੋ, ਉਹਦੇ ਨਾਲ ਕੀ ਹੈ, ਯੂਕਰੇਨ ਦਾ ਨੁਕਸਾਨ ਹੋ ਰਿਹਾ। ਹੁਣ ਇਹ ਬਿਆਨ ਦਿੱਤਾ ਉਹਨੇ, ਭੜਕਾਇਆ ਸਮਝ ਲਓ ਵੀ ਭਾਰਤ ਦੇ ਖਿਲਾਫ ਵੀ ਭਾਰਤ ਤੋਂ ਤੇਲ ਨਾ ਖਰੀਦੋ, ਉਹ ਰੂਸ ਦਾ ਤੇਲ ਹੈਗਾ, ਤੇ ਰਸ਼ੀਆ ਤੇ ਤਾਂ ਪਹਿਲਾਂ ਹੀ ਪਾਬੰਦੀਆਂ ਲਾਈਆਂ ਹੋਈਆਂ ਸੀ। ਇਹ ਇੱਥੇ ਜਿਹੜੀ ਸਿਆਸਤ ਘੁੰਮ ਰਹੀ ਹੈ ਜੀ, ਤੇ ਇਸ ਕਰਕੇ ਉਹ ਈਰਖਾਲੂ ਹੋਣਾ ਉਹਦਾ ਸੁਭਾਵਿਕ ਹੈਗਾ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।